ਤੇ ਜਿੰਨਾ ਚਿਰ ਇਹ ਮੰਗਾਂ ਲਾਗੂ ਨਹੀਂ ਕਰਦੀ ਜਾਂ MSP ਤੇ ਕੋਈ ਕਾਨੂੰਨ ਨਹੀਂ ਬਣਦਾ, ਓਨਾ ਚਿਰ ਇਹ ਪ੍ਰਦਰਸ਼ਨ ਕਿਸੇ ਨਾ ਕਿਸੇ ਰੂਪ ਦੇ ਵਿੱਚ ਜਾਰੀ ਰਹੂਗਾ।
ਕੀ ਲੱਗਦਾ ਤੁਹਾਨੂੰ ਉੱਥੇ ਦੇ ਹਾਲਾਤ ਐਵੇਂ ਦੇ ਕਿਉਂ ਬਣੇ? ਜੇ ਤੁਸੀਂ ਅਲੱਗ-ਅਲੱਗ ਸੀ ਤਾਂ ਬਣ ਗਏ, ਜੇ ਇਕੱਠੇ ਹੁੰਦੇ ਤਾਂ ਨਹੀਂ ਬਣਨੇ ਸੀ।
ਕੱਲ੍ਹ ਕੇ ਲਈ ਟੂਲ ਪਲਾਜ਼ੇ ਬੰਦ ਕਰੇ, ਜਿਹੜਾ ਕਿਸਾਨਾਂ ਤੇ ਤਸ਼ੱਦਦ ਹੋਇਆ, ਤੇ ਅੱਜ 16 ਨੂੰ ਭਾਰਤ ਬੰਦ ਦਾ, ਗਾਹਾਂ ਬਾਈ ਪੜਾਅ ਬਾਈ ਪੜਾਅ ਇਹ ਮਾਹੌਲ ਆ, ਲਹਿਰ ਬਣੂਗੀ ਤੇ ਦਿੱਲੀ ਵੱਲ ਜਾਵਾਂਗੇ।
Central Punjab TV ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਸੰਯੁਕਤ ਕਿਸਾਨ ਮੋਰਚੇ ਦੀ ਕਾਲ ਤੇ ਪੂਰਾ ਭਾਰਤ ਅੱਜ ਬੰਦ ਆ। 16 ਫਰਵਰੀ ਨੂੰ ਕਾਲ ਦਿੱਤੀ ਸੀ ਕਿ ਪੂਰਾ ਭਾਰਤ ਬੰਦ ਕਰਾਂਗੇ। ਪੂਰੇ ਭਾਰਤ ਦੀਆਂ ਤਸਵੀਰਾਂ ਦਿਖਾਉਂਦੇ ਆ ਕਿ ਜਿਹੜੇ ਨੈਸ਼ਨਲ ਹਾਈਵੇ ਨੇ, ਵੱਡੇ ਵੱਡੇ ਰੋਡ ਨੇ, ਉਹਨਾਂ ਦੀਆਂ ਕੀ ਤਸਵੀਰਾਂ ਨੇ। ਸੁੰਨਸਾਨ ਆ, ਕੋਈ ਗੱਡੀ ਆ ਨਹੀਂ ਰਹੀ, ਕੋਈ ਬੱਸ ਨਹੀਂ ਆ ਰਹੀ, ਕੋਈ ਟਰੱਕ ਨਹੀਂ, ਕੋਈ ਕਾਰਾਂ ਨਹੀਂ, ਸਿਰਫ ਐਂਬੂਲੈਂਸਾਂ ਲੰਘ ਰਹੀਆਂ ਨੇ। ਕਿਸਾਨ ਜਿਹੜੀਆਂ ਐਮਰਜੈਂਸੀ ਸੇਵਾਵਾਂ ਨੇ ਉਹ ਦੇ ਰਹੇ ਨੇ ਕਿ ਉਹਨਾਂ ਨੂੰ ਨਹੀਂ ਰੋਕਿਆ ਜਾਵੇਗਾ। ਪਰ ਪੂਰਾ ਭਾਰਤ ਅੱਜ ਬੰਦ ਆ। ਬਹੁਤ ਸਟੇਟਾਂ 'ਚ ਭਰਵਾਂ ਹੁੰਗਾਰਾ ਮਿਲਿਆ ਹੋਇਆ ਅਤੇ ਲਗਾਤਾਰ ਜਿਹੜੇ ਕਿਸਾਨ ਨੇ ਉਹ ਆਪਣੀਆਂ ਮੰਗਾਂ ਪ੍ਰਤੀ ਪ੍ਰੋਟੈਸਟ ਨੈਸ਼ਨਲ ਹਾਈਵੇਆਂ ਦੇ ਉੱਪਰ ਕਰ ਰਹੇ ਨੇ, ਸਟੇਟ ਹਾਈਵੇਜ਼ ਦੇ ਉੱਪਰ ਕਰ ਰਹੇ ਨੇ। ਸਾਰੀਆਂ ਜਥੇਬੰਦੀਆਂ ਇਕੱਠੀਆਂ ਨੇ ਜ਼ਿਲ੍ਹਾ ਸੰਗਰੂਰ 'ਚ, ਪੂਰੇ ਪੰਜਾਬ ਦੇ ਜ਼ਿਲ੍ਹਿਆਂ 'ਚ, ਤਹਿਸੀਲਾਂ 'ਚ, ਵੱਡੇ ਵੱਡੇ ਸ਼ਹਿਰਾਂ 'ਚ, ਸਾਰਿਆਂ 'ਚ ਅੱਜ ਪੂਰੇ ਕਿਤੇ ਨਾ ਕਿਤੇ ਧਰਨੇ, ਪ੍ਰਦਰਸ਼ਨ, ਪ੍ਰੋਟੈਸਟ ਪੂਰੇ ਚੱਲ ਰਹੇ ਨੇ ਸਾਰੀਆਂ ਜਥੇਬੰਦੀਆਂ। ਸੋ ਤੁਸੀਂ ਪਹਿਲਾਂ ਵੀ ਦੇਖਿਆ ਨੇ ਕਿ ਸਾਰੀਆਂ ਜਥੇਬੰਦੀਆਂ ਨਾਲ ਗੱਲਬਾਤ ਕੀਤੀ ਆ। ਸੋ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਧਨੇਰ ਦੇ ਆਗੂ ਸਾਡੇ ਨਾਲ ਮੌਜੂਦ ਨੇ, ਜਥੇਬੰਦਕ ਜੋ ਜ਼ਿਲ੍ਹਾ ਸੰਗਰੂਰ 'ਚ ਮੌਜੂਦ ਨੇ ਤੇ ਪ੍ਰੋਟੈਸਟ ਕਰ ਰਹੇ ਨੇ, ਪ੍ਰਦਰਸ਼ਨ ਕਰ ਰਹੇ ਨੇ। ਵੀਰ ਜੀ, ਕੀ ਨਾਮ ਆਪਣਾ?
ਰਣਧੀਰ ਸਿੰਘ ਜੀ।
ਰਣਧੀਰ ਜੀ, ਅੱਜ ਕਿੰਨਾ ਕੁ ਹੁੰਗਾਰਾ ਕਿੰਨਾ ਕੁ ਮਿਲਿਆ? ਅਸੀਂ ਦੇਖ ਰਹੇ ਹਾਂ ਕਿ ਸੜਕਾਂ ਤਾਂ ਪੂਰੀਆਂ ਸੁੰਨਸਾਨ ਨੇ ਤੇ ਦੁਕਾਨਾਂ ਵੀ ਬੰਦ ਨਜ਼ਰ ਆ ਰਹੀਆਂ ਨੇ। ਕਿੰਨਾ ਕੁ ਪ੍ਰਭਾਵ ਰਿਹਾ ਅੱਜ?
ਅੱਜ ਅਸੀਂ ਪੂਰਾ ਭਾਰਤ ਦੇ ਵਿੱਚ ਜਿਹੜਾ ਬੰਦ ਦਾ ਸੱਦਾ ਹੈ ਤੇ ਮੁਕੰਮਲ ਸਮਝਦੇ ਹਾਂ ਵੀ ਕਿਸੇ ਨੇ ਦੁਕਾਨ ਨਹੀਂ ਖੋਲ੍ਹੀ ਤੇ ਆੜ੍ਹਤੀਆਂ ਨੇ ਆਪਣੀਆਂ ਉਹ ਵੀ ਅੱਜ ਸ਼ਾਮਲ ਹੋਏ ਨੇ, ਟਰੱਕ ਆਪਰੇਟਰ ਇਹਦੇ ਵਿੱਚ ਸ਼ਾਮਲ ਹੋਏ ਨੇ, ਕਿਉਂਕਿ ਜਿਹੜੀਆਂ ਭਾਰਤ ਸਰਕਾਰ ਦੇ ਨਾਲ ਮੰਗਾਂ ਮੰਨੀਆਂ ਅੰਦੋਲਨ ਦੇ ਵਿੱਚ ਅਜੇ ਤੱਕ ਲਾਗੂ ਨਹੀਂ ਕੀਤੀਆਂ, ਇਹ ਤਾਂ ਬੰਦ ਦਾ ਸੱਦਾ ਦਿੱਤਾ, ਲੋਕ ਪਹੁੰਚੇ ਨੇ। ਤੇ ਜਿੰਨਾ ਚਿਰ ਇਹ ਮੰਗਾਂ ਲਾਗੂ ਨਹੀਂ ਕਰਦੀ ਜਾਂ MSP ਤੇ ਕੋਈ ਕਾਨੂੰਨ ਨਹੀਂ ਬਣਦਾ, ਓਨਾ ਚਿਰ ਇਹ ਪ੍ਰਦਰਸ਼ਨ ਕਿਸੇ ਨਾ ਕਿਸੇ ਰੂਪ ਦੇ ਵਿੱਚ ਜਾਰੀ ਰਹੂਗਾ। ਜਿਵੇਂ ਕਿ ਲਖੀਮਪੁਰ ਖੀਰੀ ਜਿਹੜੇ ਕਿਸਾਨ ਸ਼ਹੀਦ ਕਰੇ, ਗੱਡੀਆਂ ਚੜ੍ਹਾਈਆਂ ਗਈਆਂ, ਸਾਡੇ ਕਿਸਾਨ ਜੇਲ੍ਹਾਂ ਦੇ ਵਿੱਚ ਬੈਠੇ ਨੇ, ਉਹ ਜਿੰਨਾ ਚਿਰ ਰਿਹਾ ਨਹੀਂ ਹੁੰਦੇ, ਅਸਲ ਕਾਤਲ ਨੇ ਜਿਹੜੇ ਕਿਸਾਨਾਂ ਦੇ, ਉਹਨਾਂ ਨੂੰ ਫਾਹੇ ਨਹੀਂ ਲਾਇਆ ਜਾਂਦਾ, ਓਨਾ ਚਿਰ ਅਸੀਂ ਸੰਘਰਸ਼ ਜਾਰੀ ਰੱਖਾਂਗੇ।
ਠੀਕ ਹੈ। ਕੀ ਲੱਗਦਾ ਤੁਹਾਨੂੰ, ਜਿਵੇਂ shambhu border ਉੱਥੇ ਕਿਸਾਨ ਗਏ ਹੋਏ ਨੇ, ਜਥੇਬੰਦੀਆਂ ਗਈਆਂ ਹੋਈਆਂ ਨੇ, ਪਰ ਤੁਸੀਂ ਨਹੀਂ ਗਏ? ਕਈ ਕਮੈਂਟ ਜੇ ਆ ਰਹੇ ਨੇ ਕਿ ਕਿਉਂ ਨਹੀਂ ਗਏ ਜੀ, ਜਾਣਾ ਚਾਹੀਦਾ ਸੀ, ਡਕੌਂਦਾ ਧਨੇਰ ਗਰੁੱਪ ਨੂੰ ਵੀ ਜਾਣਾ ਚਾਹੀਦਾ ਸੀ, ਕਿਉਂ ਬੈਠੇ ਨੇ ਪਿੰਡਾਂ 'ਚ, ਹੁਣ ਤਾਂ ਸਮਾਂ ਆਇਆ।
ਤੇ ਇੱਕ ਕਹਿ ਲਈਏ ਤਜਰਬਾ ਹੈ ਪੁਰਾਣਾ, ਜਦੋਂ ਪਹਿਲਾਂ ਦਿੱਲੀ ਨੂੰ ਗਏ ਇੱਕ ਲਹਿਰ ਬਣੀ ਤੇ ਆਹ ਸੜਕਾਂ ਦੇ ਉੱਤੇ ਬਹਿ ਕੇ ਲਹਿਰ ਬਣੂਗੀ, ਸੰਯੁਕਤ ਮੋਰਚਾ ਐਲਾਨ ਕਰੂਗਾ, ਕਹਿ ਲਈਏ ਚੁੱਪ ਨਹੀਂ ਬਹਿੰਦੇ, ਜਾਵਾਂਗੇ ਦਿੱਲੀ ਵੱਲ, ਜਿੰਨਾ ਚਿਰ ਕੋਈ ਮੰਗਾਂ ਲਾਗੂ ਨਹੀਂ ਹੁੰਦੀਆਂ।
ਠੀਕ ਹੈ, ਪਰ ਹੁਣ ਜੇ ਕੇਂਦਰ ਨਾਲ ਗੱਲਬਾਤ ਕਰੀਏ ਤਾਂ ਮੀਟਿੰਗਾਂ ਦਾ ਦੌਰ ਸ਼ੁਰੂ ਹੋਇਆ, ਉਹ ਜਿਹੜੀਆਂ ਜਥੇਬੰਦੀਆਂ ਬੈਠੀਆਂ ਨੇ ਉੱਥੇ shambhu border ਤੇ ਵੀ ਬਹੁਤ ਕੁਝ ਹੋਇਆ, ਉੱਥੇ ਪੁਲਿਸ ਪ੍ਰਸ਼ਾਸਨ ਨਾਲ ਆਹਮੋ ਸਾਹਮਣੇ ਜੀ ਹਰਿਆਣੇ ਵੱਲੋਂ ਗੋਲੇ ਵੀ ਵਰ੍ਹਾਏ ਗਏ ਨੇ, ਅੱਥਰੂ ਗੈਸ ਦੇ ਤੇ ਹੋਰ ਵੀ ਕਾਫੀ ਕੁਝ ਕੀਤਾ ਗਿਆ। ਕੀ ਲੱਗਦਾ ਤੁਹਾਨੂੰ ਉੱਥੇ ਦੇ ਹਾਲਾਤ ਐਵੇਂ ਦੇ ਕਿਉਂ ਬਣੇ? ਜੇ ਤੁਸੀਂ ਅਲੱਗ-ਅਲੱਗ ਸੀ ਤਾਂ ਬਣ ਗਏ, ਜੇ ਇਕੱਠੇ ਹੁੰਦੇ ਤਾਂ ਨਹੀਂ ਬਣਨੇ ਸੀ?
ਨਹੀਂ, shambhu ਬੈਰੀਅਰ ਤੇ ਜਿਹੜਾ ਡਰੋਨ ਰਾਹੀਂ ਅੱਥਰੂ ਗੈਸ ਦੇ ਗੋਲੇ ਸਿੱਟੇ ਗਏ, ਪਰ ਉਹਦਾ ਅਸੀਂ ਵਿਰੋਧ ਕਰਦੇ ਹਾਂ। ਕਹਿ ਲਈਏ ਆਉਣ ਵਾਲੇ ਸਮੇਂ ਦੇ ਵਿੱਚ ਤੇ ਕੋਈ ਵੀ ਗਾਹਾਂ ਕਾਲ ਆਉਂਦੀ ਹੈ ਤੇ ਸਮਰਥਨ ਦੇ ਵਿੱਚ ਹੀ ਹੈ। ਕੱਲ੍ਹ ਕਹਿ ਲਈਏ ਟੂਲ ਪਲਾਜ਼ੇ ਬੰਦ ਕਰੇ, ਜਿਹੜਾ ਕਿਸਾਨਾਂ ਤੇ ਤਸ਼ੱਦਦ ਹੋਇਆ, ਤੇ ਅੱਜ 16 ਨੂੰ ਭਾਰਤ ਬੰਦ ਦਾ ਹੈ। ਗਾਹਾਂ ਬਾਈ ਪੜਾਅ ਬਾਈ ਪੜਾਅ ਇਹ ਮਾਹੌਲ ਹੈ, ਲਹਿਰ ਬਣੂਗੀ ਤੇ ਦਿੱਲੀ ਵੱਲ ਜਾਵਾਂਗੇ।
ਠੀਕ ਹੈ, ਜਾਣੀ ਕਿ ਉਹ ਜਥੇਬੰਦੀਆਂ ਦੇ ਨਾਲ ਰਲ ਕੇ ਤੁਸੀਂ ਪ੍ਰੋਟੈਸਟ ਕਰ ਸਕਦੇ ਹੋ ਆਉਣ ਵਾਲੇ ਸਮੇਂ 'ਚ?
ਤੇ ਆਹ ਉਹੀ ਹੈ ਕਹਿ ਲਈਏ ਜਿਹੜਾ ਕਿਸਾਨਾਂ ਤੇ ਤਸ਼ੱਦਦ ਹੋਇਆ, ਪਰ ਜਦੋਂ ਉਹਨਾਂ ਲਵੇ ਕੋਈ ਆਪਣੇ ਸਾਡੇ ਬੁੱਧੀਜੀਵੀ ਗਏ, ਕੋਈ ਫਰਕ ਤਰਕ ਰਹਿ ਗਿਆ, ਕੋਈ ਗੱਲ ਨਹੀਂ, ਇਕੱਠੇ ਹੋਵਾਂਗੇ।
ਠੀਕ ਹੈ, ਜਾਣੀ ਕਿ ਤਾਲਮੇਲ ਪੂਰਾ ਬਣ ਨਹੀਂ ਸਕਿਆ, ਜੇ ਮੀਟਿੰਗ ਹੋਈ ਵੀ ਕੋਈ ਤਾਂ ਸਹੀ ਤਰੀਕੇ ਨਾਲ ਬਣਿਆ ਨਹੀਂ ਉੱਥੇ ਜਾਣ ਦਾ ਤਾਲਮੇਲ।
ਹੋਇਆ ਨਹੀਂ, ਕਹਿ ਲਈਏ ਆਉਣ ਵਾਲੇ ਸਮੇਂ ਦੇ ਵਿੱਚ ਬਣ ਜੂਗਾ। ਤੇ ਇਹ ਨਹੀਂ ਹੈਗਾ ਲੜਾਈ ਸਾਰਿਆਂ ਦੀ ਇੱਕ ਹੈ ਤੇ ਉਹ ਲੜਾਈ ਜਿੱਤ ਕੇ ਅਸੀਂ ਮੁੜਾਂਗੇ।
ਠੀਕ ਹੈ, ਜਾਣੀ ਕਿ ਇੱਕ ਐਸਕੇਐਮ ਦੀ ਮੀਟਿੰਗ ਵੀ 18 ਫਰਵਰੀ ਦੀ, ਉਸ ਦਿਨ ਸਾਰੇ ਗਰੁੱਪ ਮਤਲਬ ਰਾਜੇਵਾਲ ਗਰੁੱਪ ਹੋਇਆ, ਉਗਰਾਹਾਂ, ਤੁਸੀਂ ਹੋਏ ਜੀ, ਡਕੌਂਦਾ ਧਨੇਰ, ਡਕੌਂਦਾ ਦੂਜਾ, ਸਾਰੀਆਂ ਜਥੇਬੰਦੀਆਂ ਜਾਣੀ ਕਿ ਉੱਥੇ ਮੀਟਿੰਗ ਹੋ ਰਹੀ ਹੈ। ਮੀਟਿੰਗ ਤੇ ਹੁਣ ਨਿਰਭਰ ਹੋਣਾ ਵੀ ਕੀ ਫੈਸਲਾ ਅਗਲਾ ਕਰਨਾ ਤੁਸੀਂ।
ਹਾਂ, ਮੀਟਿੰਗ ਦੇ ਉੱਤੇ ਫੈਸਲਾ ਹੋਣਾ ਜਿਹੜੀ ਅੱਜ 16 ਦਾ ਭਾਰਤ ਬੰਦ ਦਾ ਹੈ। ਇਹ ਤੇ ਲੋਕਾਂ ਨੇ ਕੋਈ ਸਵਾਲ ਕਰੇ ਨੇ ਵੀ ਦਿੱਲੀ ਜਾਣਾ ਚਾਹੀਦਾ, ਪਰ ਐਸਕੇਐਮ ਕਿਹੜਾ ਫੈਸਲਾ ਲੈਂਦਾ ਉਹ ਗਾਹਾਂ ਵਾਲੀ ਗੱਲ ਹੈ। ਤੇ ਮੰਗ ਵੀ ਹੈਗੀ ਆ ਵੀ ਲੋਕ ਦਿੱਲੀ ਜਾਣ ਤੇ ਜਾਣਾ ਚਾਹੀਦਾ ਵੀ ਆ।
ਠੀਕ ਹੈ,
ਤੇ ਚਲੋ ਇਹ ਅਸੀਂ ਏਕਤਾ ਬਣਾ ਕੇ ਚੱਲਾਂਗੇ, ਇਹ ਨਹੀਂ ਹੈਗਾ ਕੱਲਾ ਕੱਲਾ ਕੋਈ ਨਹੀਂ ਜਿੱਤ ਸਕਦਾ, ਤੇ ਸਾਰੇ ਜਦੋਂ ਕਾਫਲੇ ਹੜ੍ਹ ਆਊਗਾ ਲੋਕਾਂ ਦਾ, ਜਿੱਤ ਕੇ ਮੁੜਾਂਗੇ।
ਬਿਲਕੁਲ, ਜਾਣੀ ਕਿ ਮਾਹੌਲ ਬਣਨ ਦੀ ਵੀ ਹੁੰਦੀ ਆ ਗੱਲ ਜੀ, ਮਾਹੌਲ ਦੀ ਤਾਂ ਸ਼ੁਰੂਆਤ ਹੋ ਗਈ ਉੱਥੇ, ਜਿਵੇਂ ਡਟ ਕੇ ਕਿਸਾਨ ਕਹਿ ਰਹੇ ਨੇ ਕਿ ਅਸੀਂ ਪਿੱਛੇ ਨਹੀਂ ਮੁੜਦੇ, ਅਸੀਂ ਤਾਂ ਸਾਡੇ ਜੇ ਹੱਲ ਕਰੋਗੇ, ਮੀਟਿੰਗਾਂ ਦਾ ਦੌਰ ਜਾਰੀ ਹੈ, ਜੇ ਮੀਟਿੰਗ 'ਚ ਹੱਲ ਨਿਕਲੂ ਤਾਂ ਠੀਕ ਆ, ਨਹੀਂ ਅਸੀਂ ਵਧਾਂਗੇ ਅੱਗੇ।
ਤੇ ਲਹਿਰ ਬਣਾਉਣ ਦਾ ਤਰੀਕਾ ਜਿਵੇਂ ਕਹਿ ਲਈਏ ਪਹਿਲਾਂ ਰੇਲਵੇ ਟਰੈਕਾਂ ਤੇ ਬੈਠੇ ਜਾਂ ਟੂਲ ਪਲਾਜ਼ਿਆਂ ਤੇ ਬੈਠੇ, ਉਹੋ ਜਿਹਾ ਹੋਰ ਮਾਹੌਲ ਅਸੀਂ ਬਣਾ ਕੇ ਤੁਰਾਂਗੇ। ਇਹ ਨਹੀਂ ਹੈਗਾ ਵੀ ਅਸੀਂ ਆਹ ਵੀ ਕਹਿ ਲਈਏ ਉਹੀ ਇੱਕ ਛਿੱਟਾ ਹੈ ਲੜਾਈ ਦਾ, ਇਹ ਵੀ ਸਰਕਾਰ ਤੱਕ ਪਹੁੰਚੂਗਾ ਮੈਸੇਜ।
ਠੀਕ ਹੈ, ਸੋ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਧਨੇਰ ਗਰੁੱਪ ਆ, ਸੋ ਲਗਾਤਾਰ ਜਿਹੜੇ ਗਰੁੱਪ ਨੇ ਉਹ ਅੱਜ ਸੜਕਾਂ ਤੇ ਬੈਠੇ ਨੇ, ਪ੍ਰੋਟੈਸਟ ਕਰ ਰਹੇ ਨੇ, ਪ੍ਰਦਰਸ਼ਨ ਕਰ ਰਹੇ ਨੇ ਅਤੇ ਕਹਿ ਰਹੇ ਨੇ ਕਿ shambhu border, Khanauri border ਜੋ ਵੀ ਉੱਥੇ ਹੋ ਰਿਹਾ ਉਹਦੀ ਅਸੀਂ ਸਖਤ ਸ਼ਬਦਾਂ 'ਚ ਨਿਖੇਧੀ ਕਰਦੇ ਹਾਂ ਅਤੇ ਕੇਂਦਰ ਸਰਕਾਰ ਨੂੰ ਸਵਾਲ ਵੀ ਕਰਦੇ ਨੇ ਕਿ ਕਿਵੇਂ ਦਾ ਮਾਹੌਲ ਬਣਾ ਰੱਖਿਆ। ਕਿਸਾਨ ਆਪਣੀਆਂ ਮੰਗਾਂ ਮੰਗ ਸਕਦੇ ਨੇ, ਜਾਣੀ ਕਿ ਸਰਕਾਰ ਨੂੰ ਆਪਣੀਆਂ ਗੱਲਾਂ ਕਹਿ ਸਕਦੇ ਨੇ, ਪਰ ਲੋਕਤੰਤਰ 'ਚ ਅਜਿਹਾ ਕਿਉਂ ਹਾਲਾਤ ਬਣਾਏ ਜਾ ਰਹੇ ਨੇ ਜੋ shambhu border ਤੇ ਬਣੇ ਨੇ, ਜੋ Khanauri border ਤੇ ਬਣੇ ਨੇ, ਕਿ ਇਹ ਦੋ ਦੇਸ਼ਾਂ ਦੀ ਲੜਾਈ ਨਹੀਂ, ਇਹ ਦੋ ਸੂਬਿਆਂ ਦੀਆਂ ਆਪਸ ਵਿੱਚ ਐਂਟਰ ਹੋਣ ਦੀ ਗੱਲਬਾਤ ਆ ਜਾਂ ਅੱਗੇ ਜਾਣ ਦੀ ਗੱਲਬਾਤ ਆ ਕਿ ਅਸੀਂ ਦਿੱਲੀ ਪਹੁੰਚ ਕੇ ਆਪਣੀਆਂ ਮੰਗਾਂ ਰੱਖ ਸਕੀਏ, ਆਪਣੀ ਗੱਲਬਾਤ ਦੱਸ ਸਕੀਏ। ਸੋ ਹੁਣ ਦੇਖਣਾ ਹੋਵੇਗਾ ਕਿ ਦੂਜੀਆਂ ਜਥੇਬੰਦੀਆਂ ਜਿਨ੍ਹਾਂ ਨੇ ਪੂਰਾ ਅੱਜ ਭਾਰਤ ਬੰਦ ਕੀਤਾ, ਉਹ ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਤੋਂ ਬਾਅਦ shambhu border, Khanauri border ਜਾਂ ਦਿੱਲੀ ਵੱਲ ਜਾਣਗੇ, ਜੇਕਰ ਉਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ। ਕੈਮਰਾਮੈਨ ਭੀਮਾ ਪੱਟੀਵਾਲ ਨਾਲ ਅਮਨਦੀਪ ਸਿੰਘ ਮਾਝਾ, Central Punjab TV, Sangrur.